ਸਵਾਗਤ ਹੈ ਜੀ ਤੁਹਾਡਾ, ਤੁਸੀਂ ਦੇਖ ਰਹੇ ਹੋ Malwa mv TV ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਟਰੱਕ ਯੂਨੀਅਨ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਫੱਗੂਵਾਲਾ, ਟਰੱਕ ਯੂਨੀਅਨ ਦੇ ਸਾਬਕਾ ਪ੍ਰਧਾਨ ਪ੍ਰਗਟ ਸਿੰਘ ਢਿੱਲੋਂ, ਲਵਲੀ ਕਾਕੜਾ ਤੇ ਵਿਕਰਮ ਨਕਟੇ ਦੀ ਪ੍ਰੇਰਣਾ ਸਦਕਾ ਚੋਣ ਪ੍ਰਚਾਰ ਬੰਦ ਹੋਣ ਤੋਂ ਕੁਝ ਘੰਟੇ ਪਹਿਲਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਭੱਟੀਵਾਲ ਕਲਾਂ ਦੀਆਂ, ਜਿੱਥੇ ਕਈ ਅਕਾਲੀ ਪਰਿਵਾਰ ਅੱਜ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਉੱਥੇ ਹੀ ਦੂਸਰੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪੰਨਵਾ ਦੀਆਂ। ਪਿੰਡ ਪੰਨਵਾ ਵਿਖੇ ਹਲਕਾ ਵਿਧਾਇਕ ਬੀਬਾ ਨਰਿੰਦਰ ਕੌਰ ਭਰਾਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰ ਰਹੇ ਨੇ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਕੁਝ ਕੁ ਘੰਟੇ ਬਾਕੀ ਰਹਿ ਗਏ ਨੇ ਚੋਣ ਪ੍ਰਚਾਰ ਬੰਦ ਹੋਣ 'ਚ। ਉੱਥੇ ਹੀ ਟਰੱਕ ਯੂਨੀਅਨ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਫੱਗੂਵਾਲਾ, ਟਰੱਕ ਯੂਨੀਅਨ ਦੇ ਸਾਬਕਾ ਪ੍ਰਧਾਨ ਪ੍ਰਗਟ ਸਿੰਘ ਢਿੱਲੋਂ, ਲਵਲੀ ਕਾਕੜਾ ਤੇ ਵਿਕਰਮ ਨਕਟੇ ਦੇ ਕਈ ਦਿਨਾਂ ਦੀ ਭੱਜ ਨੱਠ ਮਗਰੋਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਪਰਿਵਾਰ ਹੋ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤੁਹਾਨੂੰ ਉੱਥੇ ਹੀ ਲੈ ਚੱਲਦੇ ਹਾਂ, ਤੁਹਾਨੂੰ ਸੁਣਾਉਂਦੇ ਹਾਂ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੋਂ ਪਹਿਲਾਂ ਭੱਟੀਵਾਲ ਕਲਾਂ ਵਿਖੇ ਕੀ ਗੱਲਾਂ ਬਾਤਾਂ ਹੋਈਆਂ ਨੇ, ਕਿਉਂ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ ਲੋਕ ਕੁਝ ਘੰਟੇ ਪਹਿਲਾਂ। ਇਹ ਵੱਡੀਆਂ ਤਸਵੀਰਾਂ ਤੁਹਾਨੂੰ ਟੀਮ ਮਾਲਵਾ ਦਿਖਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਹਲਕਾ ਵਿਧਾਇਕ ਬੀਬਾ ਨਰਿੰਦਰ ਕੌਰ ਭਰਾਜ ਪਿੰਡ ਪੰਨਵਾ ਵਿਖੇ ਵੱਖ-ਵੱਖ ਪਾਰਟੀਆਂ ਦੇ ਆਗੂਆਂ ਤੇ ਵਰਕਰਾਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰ ਰਹੇ ਨੇ। ਤਸਵੀਰਾਂ ਨਾਲੋਂ ਨਾਲ ਤੁਹਾਨੂੰ ਭੱਟੀਵਾਲ ਦੀਆਂ ਦਿਖਾ ਰਹੇ ਹਾਂ। ਪਿੰਡ ਭੱਟੀਵਾਲ ਵਿਖੇ ਪਾਰਟੀ ਦੇ ਵਿੱਚ ਸ਼ਾਮਲ ਹੋਣ ਮੇਰੇ ਬਾਬਾ ਜੀ ਕੀ ਕਹਿ ਰਹੇ ਨੇ, ਆਜੋ ਤੁਸੀਂ ਵੀ ਸੁਣ ਲਓ।
ਵੋਟਾਂ ਦਾ ਮਾਹੌਲ ਚੱਲ ਰਿਹਾ, ਉਹਨੂੰ ਮੁੱਖ ਰੱਖਦਿਆਂ ਹੋਇਆਂ ਜੋ ਵੀ ਵੀਰ ਬਾਹਰੋਂ ਪਹੁੰਚੇ ਨੇ, ਆਮ ਆਦਮੀ ਪਾਰਟੀ ਵਾਲੇ ਵਰਕਰ ਤੇ ਪਿੰਡ ਦੇ ਪਤਵੰਤੇ ਸੱਜਣ, ਬਹੁਤ ਬਹੁਤ ਵਧਾਈ ਹੈ ਕਿ ਕਿ ਅੱਜ ਅਸੀਂ ਜਿਹੜਾ ਪ੍ਰਧਾਨ ਮੇਜਰ ਸਿੰਘ ਦੇ ਗ੍ਰਹਿ ਵਿਖੇ ਭਾਈ ਇਹ ਫੰਕਸ਼ਨ ਰੱਖਿਆ ਗਿਆ ਹੈ। ਅਸੀਂ ਬਹੁਤ ਚਿਰਾਂ ਤੋਂ ਲੈ ਕੇ ਕਿ ਜਿੱਦੇ ਦੀ ਸੁਰਤ ਸੰਭਲੀ ਅਸੀਂ ਅਕਾਲੀ ਦਲ ਦੇ ਵਿੱਚ ਕੰਮ ਕਰਦੇ ਆ ਰਹੇ ਹਾਂ। ਅਕਾਲੀ ਦਲ ਦੀਆਂ ਗਲਤ ਨੀਤੀਆਂ ਨੂੰ ਸਮਝ ਕੇ ਬੜਾ ਚਿਰ ਉਹਨਾਂ ਦਾ ਸਾਥ ਦਿੱਤਾ, ਚੱਲਦੇ ਰਹੇ। ਅਖੀਰ ਨੂੰ ਉਹਨਾਂ ਨੇ ਜਦ ਜਮੀ ਸਿਰੇ ਅਕਾਲੀ ਦਲ ਨੂੰ ਲਾਤਾ, ਅਜੇ ਆਪਦੀ ਜਿੱਦ ਨਹੀਂ ਉਹ ਛੱਡ ਰਹੇ, ਉਹੀ ਹੈ ਉਹਨੂੰ ਮੁੱਖ ਰੱਖਦੇ ਹੋਏ ਭਾਈ ਅਸੀਂ ਅਕਾਲੀ ਦਲ ਨੂੰ ਛੱਡਿਆ ਤੇ ਜੋ ਆਮ ਆਦਮੀ ਪਾਰਟੀ ਨਵੀਂ ਹੈ, ਇਹਦੇ ਵਿੱਚ ਸ਼ਾਮਲ ਹੋਏ ਹਾਂ। ਘੱਟੋ ਘੱਟ ਇਸ ਮੌਕੇ ਅਸੀਂ ਬਾਰਾਂ ਪੰਦਰਾਂ ਪਰਿਵਾਰ ਉਰੇ ਖੜ੍ਹੇ ਹਾਂ ਵੀ ਸਾਰੇ ਅਸੀਂ ਆਏ ਪਤਵੰਤ ਸੱਜਣਾਂ ਨੂੰ, ਵੀਰਾਂ ਨੂੰ ਧਲਾਸਾ ਦਿੰਦੇ ਹਾਂ ਕਿ ਅਸੀਂ ਅੱਜ ਤੋਂ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਹੈ ਜਿਹੜੀ, ਇਹਦਾ ਸਾਥ ਦੇਵਾਂਗੇ।
ਬੋਲੇ ਸੋ ਨਿਹਾਲ।
ਤੇ ਕੋਈ ਵੀ ਕਿਸੇ ਵਜ੍ਹਾ ਦਾ ਸਾਡੇ ਪਰਿਵਾਰਾਂ ਨੂੰ ਲੋੜ ਪਵੇ, ਅਸੀਂ ਕਿਉਂ ਛੱਡਿਆ? ਸਾਰੀ ਉਮਰ ਲੰਘ ਗਈ ਸਾਡੀ, ਮੇਰੀ ਪਚੱਤਰ ਸਾਲ ਦੀ ਉਮਰ ਹੋ ਗਈ ਜਿਹਦੇ ਨਾਲ ਸੁਰਤ ਸੰਭਲੀ ਅਕਾਲੀ ਦਲ ਚੋਂ। ਵੋਟਾਂ ਵੇਲੇ ਆ ਜਾਣਾ ਉਹਨਾਂ ਨੇ, ਬੜੇ ਪੈਰ ਅਸੀਂ ਨੇ ਘਸਾਏ ਲੋਕਾਂ ਦੀਆਂ ਦੇਹਲੀਆਂ ਤੇ, ਬਹੁਤ ਮਿਹਨਤ ਕਰ ਕਰਕੇ ਉਹਨਾਂ ਨੂੰ ਵੋਟਾਂ ਪਾਉਂਦੇ ਰਹੇ, ਰਾਜ ਵੀ ਉਹਨਾਂ ਦਾ ਹੁੰਦਾ ਰਿਹਾ। ਪਰ ਜਦ ਸਾਨੂੰ ਕੰਮ ਪੈਣਾ, ਸਾਡੇ ਕੰਮ ਨਹੀਂ ਵੀਰਾ ਉਹਨਾਂ ਨੇ ਕਰੇ ਭਾਈ, ਫਿਰ ਆਖਿਓ ਸਾਨੂੰ ਦੱਸਿਆ ਨਾ। ਅਸੀਂ ਇਹ ਮੰਗ ਕਰਦੇ ਹਾਂ, ਸਾਨੂੰ ਜਦ ਲੋੜ ਪਵੇ ਸਾਡੇ ਕੰਮ ਹੋਣੇ ਨਹੀਂ, ਫਿਰ ਅਸੀਂ ਉਹਨਾਂ ਵਾਂਗੂ ਅਕਾਲੀ ਦਲਾਂ ਵਾਂਗੂ ਫਿਰ ਦੇਖ ਲਓ ਭਾਈ ਕੀ ਬਣ ਰਿਹਾ ਜੇ ਅਕਾਲੀ ਦਲ ਦਾ ਕਿਤੇ ਉੱਥੇ ਸਾਨੂੰ ਉਹ ਲੋਕਾਂ ਤੋਂ ਇੰਟਰਵਿਊ, ਹੁਣ ਤੁਸੀਂ ਆਮ ਆਦਮੀ ਨਾਲ ਗਏ ਤੇ ਹੁਣ ਕੀ ਤੁਹਾਡੇ ਕੰਮ ਹੋ ਗਏ? ਸਾਨੂੰ ਉਹ ਨੀਵਾਂ ਝਾਲੜੀਆਂ ਦੇਖਣੀਆਂ। ਇਹ ਭਾਈ ਮੰਗ ਕਰਦੇ ਹਾਂ ਤੇ ਵਿਸ਼ਵਾਸ ਦਿਵਾਉਂਦੇ ਹਾਂ, ਅਸੀਂ ਜਿੰਨੇ ਪੰਦਰਾਂ ਚੌਦਾਂ ਪੰਦਰਾਂ ਪਰਿਵਾਰ ਅੱਜ ਤੁਹਾਡੇ ਸਾਹਮਣੇ, ਅਸੀਂ ਤਨ ਮਨ ਲਾ ਕੇ ਆਪਦੀ ਸੇਵਾ ਕਰਾਂਗੇ ਤੇ ਜਿੱਤ ਵੀ ਕਰਾਂਗੇ, ਇਹੋ ਜਿਹੀ ਗੱਲ ਨਹੀਂ ਹੈ, ਕਿਉਂਕਿ ਸਾਡਾ ਨਗਰ ਦੇ ਵਿੱਚ ਇਹ ਵੀ ਪ੍ਰਧਾਨ ਰਹੇ ਨੇ, ਮੈਂ ਪੀ ਏ ਡੀ ਦਾ ਚੇਅਰਮੈਨ ਰਿਹਾ, ਕਿਉਂਕਿ ਕੰਮ ਕਰਾਏ ਨੇ ਲੋਕਾਂ ਦੇ ਤਾਂ ਹੀ ਜਾ ਕੇ ਵੋਟ ਮੰਗੀ ਜਾਂਦੀ ਹੈ। ਦੇਹਲੀਆਂ ਨਾਲ ਪੈਰ ਭਨਾਏ ਹੋਏ ਨੇ, ਅਸੀਂ ਪੂਰੀ ਰਿਕਸ਼ ਨਾਲ ਕੰਮ ਕਰਦੇ ਹੁੰਦੇ ਹਾਂ, ਅਸੀਂ ਤੇਰੀ ਕਰਦੇ ਰਹਾਂਗੇ। ਸਾਡੀ ਇਹੀ ਮੰਗ ਹੈ ਵੀ ਸਾਡੇ ਕਿਤੇ ਕੋਈ ਰੋਜ਼ ਤਾਂ ਕੰਮ ਨਹੀਂ ਹੁੰਦੇ, ਕੋਈ ਐਮਰਜੈਂਸੀ ਕੰਮ ਪੈ ਗਿਆ ਸਾਡੇ ਨੂੰ ਵੀ ਸਾਡਾ ਉਹ ਕੰਮ ਹੋਣਾ ਚਾਹੀਦਾ ਭਾਈ, ਇਹੀ ਮੰਗ ਹੈ ਸਾਡੀ। ਬਹੁਤ ਬਹੁਤ ਧੰਨਵਾਦ, ਵਿਸ਼ਵਾਸ ਦਿਵਾਉਂਦੇ ਹਾਂ, ਚੱਲਦੇ ਰਹਾਂਗੇ ਜਿੰਨਾ ਚਿਰ ਤੁਹਾਡੀ ਨੀਅਤ ਸਾਫ਼ ਰਹੂਗੀ, ਅਸੀਂ ਵੀ ਰਸ ਸਾਫ਼ ਰਹਾਂਗੇ ਤੇ ਇਹ ਵਿਸ਼ਵਾਸ ਹੈ, ਮੈਂ ਤਨ ਮਨ ਲਾ ਕੇ ਤੁਹਾਡੀ ਭਾਈ ਸੇਵਾ ਕਰਾਂਗੇ ਜੀ। ਇਹ ਸਾਡੀਆਂ ਨੇ ਭੁੱਲਾਂ ਚੁੱਕਾਂ ਦੀ ਖਿਮਾ ਵਾ।
ਪੰਜਾਬ ਦੇ ਵਿੱਚ ਲਗਾਤਾਰ ਲੋਕ ਸਭਾ ਚੋਣਾਂ ਨੂੰ ਲੈ ਕੇ ਜਿਹੜਾ ਸਮਾਂ ਘਟਦਾ ਜਾ ਰਿਹਾ, ਉਸ ਦੇ ਚੱਲਦਿਆਂ ਲਗਾਤਾਰ ਵੱਡੇ ਵੱਡੇ ਅਸੀਂ ਕਹਿ ਦਈਏ ਤਾਂ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ। ਜ਼ਿਲ੍ਹਾ ਸੰਗਰੂਰ ਦੇ ਪੰਨਵਾ ਵਿਖੇ ਮੌਜੂਦ ਆ, ਜਿੱਥੇ ਹਲਕਾ ਵਿਧਾਇਕ ਦੇ ਵੱਲੋਂ ਚੋਣਾਂ ਦੇ ਕੋਡ ਆਫ ਕੰਡਕਟ ਲੱਗਣ ਤੋਂ ਕੁਝ ਕੁ ਘੰਟੇ ਪਹਿਲਾਂ ਜਿਹੜਾ ਕਈ ਵੱਡੇ ਗਿਣਤੀ ਦੇ ਵਿੱਚ ਪਰਿਵਾਰ ਸ਼ਾਮਲ ਕਰਾਏ ਗਏ ਨੇ। ਮੈਡਮ, ਗਿਣਤੀ ਘਟਦੀ ਜਾ ਰਹੀ ਹੈ ਤੇ ਪਰਿਵਾਰ ਨੇ ਜਿਹੜੇ ਆਮ ਆਦਮੀ ਦੇ ਕੰਮਾਂ ਨੂੰ ਲੈ ਕੇ ਸ਼ਾਮਲ।
ਬਿਲਕੁਲ, ਅੱਜ ਪਿੰਡ ਪੰਨਵਾ ਦੇ ਵਿੱਚ ਆਏ ਆ ਔਰ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਸਰਕਾਰ ਦੀ ਦੋ ਸਾਲ ਦੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਖ- ਜਿਹੜੀ ਸਰਕਾਰ ਤੋਂ ਖੁਸ਼ ਹੁੰਦੇ ਹੋਏ ਅੱਜ ਸਾਰਾ ਨਗਰ ਹੀ ਅਕਾਲੀ ਦਲ 'ਚ ਜਿਹੜੇ ਪਰਿਵਾਰ ਸੀਗੇ, ਅੱਜ ਸਾਰੇ ਪਰਿਵਾਰ ਅਕਾਲੀ ਦਲ ਪਾਰਟੀ ਨੂੰ ਛੱਡ ਕੇ ਸਾਬਕਾ ਸਰਪੰਚ ਸਾਹਿਬ ਸੁਰਿੰਦਰਪਾਲ ਜੀ, ਸਾਬਕਾ ਸਰਪੰਚ ਸਾਹਿਬ ਸੁਖਵਿੰਦਰ ਸਿੰਘ ਜੀ, ਸਾਡੇ ਭਰਾ ਦੀਪ ਹੋਣੀ, ਵੀਰ ਚੱਕਰ ਜੀ, ਸੋ ਸਾਰੀ ਉਹਨਾਂ ਦੇ ਨਾਲ ਤਕਰੀਬਨ ਜਿਹੜੇ ਦਸ ਜਿਹੜੇ ਸਾਬਕਾ ਜਿਹੜੇ ਪੰਚ ਨੇ ਜਿਹੜੇ ਵੱਖ-ਵੱਖ ਟਰਮਾਂ ਦੇ ਵਿੱਚ ਰਹੇ ਨੇ ਔਰ ਬਹੁਤ ਸਾਰੇ ਜਿਹੜੇ ਪਰਿਵਾਰ ਨੇ ਅੱਜ ਜਿਹੜੇ ਅਕਾਲੀ ਦਲ ਛੱਡ ਕੇ ਆਪ ਦੇ ਵਿੱਚ ਸ਼ਾਮਲ ਹੋਏ ਨੇ, ਸੋ ਉਹਨਾਂ ਦਾ ਸਵਾਗਤ ਕਰਨ ਦੇ ਲਈ ਨਗਰ ਦੇ ਵਿੱਚ ਆਏ ਆ ਔਰ ਸਾਰੇ ਨਗਰ ਨੂੰ ਨਾਲ ਲੈ ਕੇ ਇਹੀ ਵਿਸ਼ਵਾਸ ਦਿਵਾਉਂਦੇ ਕਿ ਆਪਣੇ ਇਲਾਕੇ ਲਈ, ਆਪਣੇ ਹਲਕੇ ਦੇ ਲੋਕਾਂ ਲਈ ਹਮੇਸ਼ਾ ਜਿਹੜਾ ਕੰਮ।
ਆਮ ਆਦਮੀ ਨੇ ਗਰੰਟੀਆਂ ਦਿੱਤੀਆਂ ਸੀ, ਲੱਗਦਾ ਉਹਨਾਂ ਗਰੰਟੀਆਂ ਨੂੰ ਲੈ ਕੇ ਜਿਹੜੇ ਲੋਕ ਉਤਸ਼ਾਹਿਤ ਹੋ ਕੇ ਪਾਰਟੀ ਦੇ ਵਿੱਚ ਆ ਰਹੇ?
ਬਿਲਕੁਲ, ਅੱਜ ਬਿਜਲੀ ਦਾ ਬਿੱਲ ਕਿਸੇ ਨੂੰ ਪੁੱਛ ਲਈਏ ਤਾਂ ਸਾਰੇ ਖੁਸ਼ ਹੁੰਦੇ ਆ ਵੀ ਜ਼ੀਰੋ ਆਉਂਦਾ। ਨਹਿਰੀ ਪਾਣੀ ਦੀ ਗੱਲ ਕਰ ਲਈਏ ਤਾਂ ਵੀ ਖੁਸ਼ ਨੇ, ਮੋਟਰਾਂ ਵਾਲੀ ਲਾਈਟ ਦੀ ਗੱਲ ਕਰ ਲਈਏ, ਮੁਹੱਲਾ ਕਲੀਨਿਕਸ ਦੀ ਗੱਲ ਕਰ ਲਈਏ, ਟੋਲ ਪਲਾਜ਼ਿਆਂ ਦੀ ਗੱਲ ਕਰ ਲਈਏ, ਐਸਐਸਐਫ ਦੀਆਂ ਗੱਡੀਆਂ ਦੀ ਗੱਲ ਕਰ ਲਈਏ, ਸੋ ਜਿੰਨੇ ਕੰਮ ਨੇ ਸਰਕਾਰ ਨੇ ਪਹਿਲੇ ਦੋ ਸਾਲਾਂ 'ਚ ਜਿਹੜੇ ਕੀਤੇ ਉਹਨਾਂ 'ਚੋਂ ਖੁਸ਼ ਨੇ। ਔਰ ਸਭ ਤੋਂ ਵੱਧ ਖੁਸ਼ ਕਿਸ ਕਿਸ ਚੀਜ਼ ਤੋਂ ਨੇ? ਸਭ ਤੋਂ ਵੱਧ ਇਸ ਚੀਜ਼ ਤੋਂ ਖੁਸ਼ ਨੇ ਕਿ ਇੱਕ ਵਿਧਾਇਕ ਇੱਕ ਪੈਨਸ਼ਨ। ਜਿਹੜੇ ਪਹਿਲਾਂ ਲੀਡਰ ਨੌ ਨੌ ਦਸ ਦਸ ਪੈਨਸ਼ਨਾਂ ਲੈਂਦੇ ਸੀ, ਅੱਜ ਇੱਕ ਜਿਹੜਾ ਵਿਧਾਇਕ ਨੂੰ ਚਾਹੇ ਦਸ ਵਾਰ ਐਮਐਲਏ ਬਣ ਜੇ, ਇੱਕ ਪੈਨਸ਼ਨ ਮਿਲੂ। ਇਹ ਚੀਜ਼ਾਂ ਤੋਂ ਜਿਹੜੇ ਲੋਕ ਪ੍ਰਭਾਵਿਤ ਨੇ ਔਰ ਸਰਕਾਰ ਦੀ ਇਮਾਨਦਾਰੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜਿਹੜੀ ਨੀਅਤ ਆ, ਉਹਦੇ ਤੋਂ ਜਿਹੜਾ ਲੋਕ ਜਿਹੜੇ।
ਗਰੰਟੀਆਂ ਤਾਂ ਪੂਰੀਆਂ ਹੁੰਦੀਆਂ ਨਜ਼ਰ ਆਉਂਦੀਆਂ ਤੇ ਪਰ ਜਦੋਂ ਪ੍ਰੋਗਰਾਮਾਂ ਦੇ ਵਿੱਚ ਜਾਂਦੇ ਹੋ ਤਾਂ ਹਜ਼ਾਰ ਰੁਪਿਆ ਅੜਿੱਕਾ ਜ਼ਰੂਰ ਪਾਉਂਦਾ। ਤਾਂ ਸੀਐਮ ਪੰਜਾਬ ਦੀ ਵੀਡੀਓ ਵੀ ਸਾਹਮਣੇ ਆਉਂਦੀ ਵੀ ਹਜ਼ਾਰ ਨਹੀਂ ਗਿਆਰਾਂ ਸੌ ਦੇਵਾਂਗੇ, ਤਾਂ ਉਹਨੂੰ
ਦੇਖੋ, ਹਜਾ ਜਦੋਂ ਕਿ ਸਾਡੀਆਂ ਭੈਣਾਂ ਨੇ ਜਿਨ੍ਹਾਂ ਨੇ ਸਭ ਤੋਂ ਵੱਧ ਚੜ੍ਹ ਕੇ ਸਾਡਾ ਸਾਥ ਵੀ ਦਿੱਤਾ, ਔਰ ਸਾਡੀਆਂ ਭੈਣਾਂ ਇਸ ਗੱਲੋਂ ਖੁਸ਼ ਨੇ ਕਿ ਅੱਜ ਉਹਨਾਂ ਦੇ ਪੁੱਤਾਂ ਨੂੰ ਚਾਹੇ ਨੌਕਰੀਆਂ ਮਿਲ ਰਹੀਆਂ ਨੇ, ਚਾਹੇ ਅੱਜ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਨੇ, ਇਹ ਸਾਰੇ ਕੰਮ ਉਹਨਾਂ ਦੇ ਪਰਿਵਾਰਾਂ ਲਈ ਹੋ ਰਹੇ ਨੇ। ਔਰ ਅੱਜ ਉਹ ਜਾਣਦੀਆਂ ਨੇ ਕਿ ਕੋਈ ਵੀ ਕੰਮ ਆ ਜਿਹੜੇ ਸਰਕਾਰ ਇੱਕੋ ਮੌਕੇ ਤੇ ਨਹੀਂ ਕਰ ਸਕਦੀ। ਸੋ ਦੋ ਸਾਲ ਸਰਕਾਰ ਦੇ ਹੋਏ ਆ ਔਰ ਤਿੰਨ ਸਾਲ ਦਾ ਸਮਾਂ ਸਰਕਾਰ ਦੇ ਕੋਲ ਪਿਆ, ਔਰ ਸਾਡੀਆਂ ਭੈਣਾਂ ਨੂੰ ਯਕੀਨ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿਹੜੇ ਵਾਅਦੇ ਕੀਤੇ ਆ ਉਹ ਸਾਰੇ ਵਾਅਦੇ ਪੂਰੇ ਕਰਕੇ ਜਿਹੜੇ ਸਤਾਈ ਚ ਆਉਣਗੇ।
ਤਾਂ ਮੌਜੂਦ ਨੇ, ਕਿਵੇਂ ਦੇਖਦੇ ਹੋ ਅੱਜ ਪਾਰਟੀ ਦੇ ਵਿੱਚ ਸ਼ਾਮਲ ਹੋਏ ਹੋ, ਗਰੰਟੀਆਂ ਵੀ ਬਹੁਤ ਦਿੱਤੀਆਂ ਸੀ, ਤਾਂ ਕਿੰਨਾ
ਇਹੀ ਦੇਖ ਕੇ ਵੀਰੇ, ਸਾਰਾ ਗਰੰਟੀਆਂ ਦੇਖ ਕੇ, ਬਾਕੀ ਲਾਈਟ ਬਿਜਲੀ ਖੇਤਾਂ ਦੀ ਉਹਦੇ ਚ ਸਾਰਿਆਂ ਨੂੰ।
ਆ ਹੁਣ ਬਿਜਲੀ ਆ ਰਹੀ ਹੈ ਰਾਤ ਨੂੰ ਜਾਣ?
ਪੂਰੀ ਚੌਵੀ ਘੰਟੇ। ਨਹੀਂ ਨਹੀਂ, ਬਿਲਕੁਲ ਨਹੀਂ ਕੋਈ ਜਾਂਦਾ, ਜਮੇ ਨਹੀਂ ਬਿਲਕੁਲ ਜਾਂਦਾ ਕੋਈ।
ਹਾਂਜੀ, ਕਿੰਨਾ ਕੁ ਸੁਖਾਲਾ ਹੋ ਗਿਆ ਇਸ?
ਦਿਨੇ ਮੱਕੀ ਭਰਦੇ ਆ। ਬਹੁਤ ਸੌਖਾ ਆ ਗਿਆ। ਅੱਗੇ ਅਸੀਂ ਰਾਤ ਨੂੰ ਜਾਂਦੇ ਤੇ ਦਸ ਵਜੇ ਮੱਛਰ ਖਾਂਦਾ ਸੀ, ਤੇ ਹੁਣ ਅਸੀਂ ਦਿਨੇ ਜਾਂਦੇ ਆ, ਦਿਨੇ ਭਰ ਕੇ ਅਸੀਂ ਆਪਦਾ ਆਰਾਮ ਨਾਲ ਆ ਜਾਂਦੇ।
ਕੱਲ ਕੱਲ ਮੈਂ ਪਿੰਡਾਂ 'ਚ ਗਈ, ਮੈਨੂੰ ਨੌਜਵਾਨ ਕਹਿੰਦੇ ਭੈਣੇ ਅੱਗੇ ਕਹਿੰਦੇ ਅਸੀਂ ਪੌਦ ਆ ਜਿਹੜੀ ਪਨੀਰੀ ਆ ਉਹ ਰਾਤ ਨੂੰ ਕਹਿੰਦੇ ਮੋਬਾਈਲਾਂ ਦੀਆਂ ਲਾਈਟਾਂ ਲਾ ਕੇ ਕਹਿੰਦੇ ਅਸੀਂ ਛਿੱਟਾ ਦਿੰਦੇ ਹੁੰਦੇ ਸੀ, ਤੇ ਐਤਕੀ ਅਸੀਂ ਦਿਨੇ ਦਿਨ ਛਿੱਟਾ ਦੇ
ਪਹਿਲੇ ਕਹਿੰਦੇ ਸੀ ਵੀ ਆਪਣਿਆਂ ਨੂੰ ਨੌਕਰੀਆਂ ਮਿਲਦੀਆਂ ਨੇ, ਹੁਣ ਲੱਗਦਾ ਕਿ ਆਮ ਪਰਿਵਾਰਾਂ ਦੇ ਨੂੰ ਨੌਕਰੀਆਂ ਮਿਲ?
ਆਮ ਸਾਡੇ ਵੀਰੇ ਮਿਲੇ ਨੇ ਸੱਤ ਅੱਠ ਪਰਿਵਾਰਾਂ ਨੂੰ, ਆਮ ਨੂੰ ਮਿਲੇ ਨੇ ਜਿਵੇਂ।
ਤਾਂ ਲਗਾਤਾਰ ਆਪ ਪਾਰਟੀ ਵੱਲੋਂ ਗਰੰਟੀਆਂ ਵੀ ਦਿੱਤੀਆਂ ਜਾ ਰਹੀਆਂ ਨੇ, ਤਾਂ ਉਹਨਾਂ ਗਰੰਟੀਆਂ ਨੂੰ ਲੈ ਕੇ ਜਿਹੜਾ ਲੋਕ ਨੇ ਆਪ ਪਾਰਟੀ ਦੇ ਵਿੱਚ ਸ਼ਾਮਲ ਵੀ ਹੋ ਰਹੇ ਨੇ। ਤਾਂ ਚੋਣਾਂ ਤੋਂ ਅਸੀਂ ਕਹਿ ਦਈਏ ਕੁਝ ਕੁ ਸਮਾਂ ਬਾਕੀ ਹੈ। ਲਵਲੀ ਜੀ, ਕਿਸ ਤਰੀਕੇ ਦੇਖਦੇ ਹੋ, ਕੋਡ ਆਫ ਕੰਡਕਟ ਲੱਗਣ ਜਾ ਰਿਹਾ ਹੈ, ਚੋਣ ਪ੍ਰਚਾਰ ਖਤਮ ਹੋਣ ਜਾ ਰਿਹਾ ਹੈ ਤੇ ਪਰਿਵਾਰ ਨੇ ਜਿਹੜੇ ਸ਼ਾਮਲ ਹੁੰਦੇ ਜਾ ਰਹੇ ਨੇ?
ਤੁਸੀਂ ਅੱਜ ਦੇਖਿਆ ਹੀ ਹੈ, ਦੇਖੋ ਤੁਹਾਡੇ ਕੈਮਰੇ ਦੀ ਅੱਖ ਨੇ ਇੱਥੇ ਅੱਜ ਪੂਰਾ ਇਸ ਚੀਜ਼ ਨੂੰ ਵਾਚ ਕੀਤਾ ਕਿ ਅੱਜ ਪੰਨਵਾ ਪਿੰਡ ਦੇ ਵਿੱਚੋਂ ਇੱਕ ਬਹੁਤ ਛੋਟਾ ਜਿਹੜਾ ਹਜ਼ਾਰ ਗਿਆਰਾਂ ਸੌ ਦੀ ਵੋਟ ਦਾ ਜਿਹੜਾ ਪਿੰਡ ਹੈ, ਉੱਥੋਂ ਅੱਜ ਘੱਟੋ ਘੱਟ ਵੀਹ ਤੋਂ ਪੱਚੀ ਪਰਿਵਾਰ ਜਿਹੜੇ ਅਕਾਲੀ ਦਲ ਤੇ ਕਾਂਗਰਸ ਨੂੰ ਛੱਡ ਕੇ, ਪੈਂਤੀ ਪਰਿਵਾਰ ਪੈਂਤੀ ਪਰਿਵਾਰ ਅੱਜ ਛੱਡ ਕੇ ਜਿਹੜੇ ਆਮ ਆਦਮੀ ਪਾਰਟੀ ਦੀ ਦੋ ਸਾਲ ਦੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ, ਸੀਐਮ ਸਾਹਿਬ ਦੇ ਕੰਮਾਂ ਨੂੰ ਦੇਖਦੇ ਹੋਏ, ਜਿਨ੍ਹਾਂ ਨੇ ਪਿੰਡਾਂ ਦੇ ਵਿੱਚ ਭਰਪੂਰ ਬਿਜਲੀ, ਲੋਕਾਂ ਨੂੰ ਨਹਿਰੀ ਪਾਣੀ, ਛੇ ਸੌ ਯੂਨਿਟ ਦੀ ਗੱਲ ਕਰ ਲਓ ਤੁਸੀਂ, ਟੋਲ ਪਲਾਜ਼ਿਆਂ ਦੀ ਗੱਲ ਕਰ ਲਓ, ਐਸਐਸਐਫ ਫੋਰਸ ਦੀਆਂ ਗੱਡੀਆਂ ਦੀ ਗੱਲ ਕਰ ਲਓ, ਤੁਸੀਂ ਹਸਪਤਾਲਾਂ ਦੇ ਵਿੱਚ ਫ੍ਰੀ ਮਿਲਣ ਵਾਲੀ ਦਵਾਈ ਦੀ ਗੱਲ ਕਰ ਲਓ, ਅੱਜ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਸਾਡੇ ਜਿੰਨੇ ਮੇਰੇ ਪਰਿਵਾਰ ਨੇ ਇਹ ਅੱਜ ਆਮ ਆਦਮੀ ਪਾਰਟੀ 'ਚ ਜੁਆਇਨ ਕੀਤਾ ਹੈ। ਦੂਜੀਆਂ ਪਾਰਟੀਆਂ ਨੂੰ ਅੱਜ ਇਹਨਾਂ ਨੇ ਝਟਕਾ ਬਹੁਤ ਵੱਡਾ ਪੰਨਵਾ ਦੇ ਵਿੱਚੋਂ ਦਿੱਤਾ ਹੈ।
ਸਹੀ ਹੈ, ਗਰੰਟੀਆਂ ਲੱਗਦਾ ਪੂਰੀਆਂ ਹੁੰਦੀਆਂ ਜਾ ਰਹੀਆਂ ਨੇ?
ਆਮ ਆਦਮੀ ਪਾਰਟੀ ਜਿੰਦਾਬਾਦ।
ਗਰੰਟੀਆਂ ਤਾਂ ਪੂਰੀਆਂ ਹੋ ਗਈਆਂ ਜੀ, ਇੱਕ ਹਜ਼ਾਰ ਰੁਪਏ ਵਾਲੀ ਰਹਿ ਗਈ, ਉਹ ਵੀ ਅੱਜ ਸਾਡੇ ਐਮਐਲਏ ਸਾਹਿਬ ਨੇ ਕਹਿਤੀ ਵੀ ਉਹ ਹਜ਼ਾਰ ਦੀ ਜਗ੍ਹਾ ਗਿਆਰਾਂ ਸੌ ਦੇਵਾਂਗੇ, ਸਮੇਤ ਵਿਆਜ ਦੇਵਾਂਗੇ।
ਸਹੀ ਹੈ, ਤਾਂ ਸੀਐਮ ਪੰਜਾਬ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਆ, ਸਾਨੂੰ ਲੋਕਾਂ ਨੇ ਹਜ਼ਾਰ ਰੁਪਏ ਨੂੰ ਨਿਸ਼ਾਨੇ ਤੇ ਲੈ ਜਾਂਦੇ ਸੀ, ਪਰ ਹਰ ਹਜ਼ਾਰ ਦੀ ਜਗ੍ਹਾ ਗਿਆਰਾਂ ਸੌ ਮਿਲ ਗਏ। ਕੀ ਲੱਗਦਾ ਲੋਕ ਉਸ ਨਾਲ?
ਦੇਖੋ ਜੀ, ਲੋਕ ਤਾਂ ਸੀਐਮ ਸਾਹਿਬ ਦੇ ਨਾਂ ਤੇ ਖੁਸ਼ ਹੋ ਗਏ ਤੇ ਜਦੋਂ ਐਲਾਨ ਹੋ ਗਿਆ ਸੀ ਵੀ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਦਾ ਚਿਹਰਾ ਬਣ ਗਏ ਸੀ, ਲੋਕ ਤਾਂ ਉਸ ਟਾਈਮ ਖੁਸ਼ ਹੋ ਗਏ ਸੀ। ਪਰ ਲੋਕਾਂ ਨੂੰ ਦਿਨ ਬਰ ਦਿਨ ਖੁਸ਼ੀ ਹੋਈ ਜਾਂਦੀ ਹੈ, ਕਿਉਂ ਨਵੇਂ ਤੋਂ ਨਵਾਂ ਕੰਮ ਹੈ ਸੀਐਮ ਸਾਹਿਬ ਕੱਢੀ ਜਾਂਦੇ ਨੇ ਜੋ ਲੋਕਾਂ ਦੇ ਹਿੱਤ ਦਾ ਹੈਗਾ। ਜਿਵੇਂ ਖੇਤਾਂ ਨੂੰ ਬਿਜਲੀ ਲਾ ਲਓ ਤੇ ਆਪਣੇ ਨਹਿਰਾਂ ਦਾ ਪਾਣੀ ਲੱਗਣ ਲੱਗ ਗਿਆ, ਹੋਰ ਬੜੇ ਕੰਮ ਨੇ।
ਕਿਸਾਨੀ ਕਿੱਤੇ ਨੂੰ ਕਿੰਨਾ ਕੁ ਫਾਇਦਾ ਮਿਲਿਆ?
ਬੜਾ ਫਾਇਦਾ ਮਿਲਿਆ ਜੀ। ਅੱਜ ਤੱਕ ਪਹਿਲਾਂ ਲਾ ਲਓ ਜਦੋਂ ਅਕਾਲੀ ਦਲ ਸਰਕਾਰ ਸੀ, ਕਾਂਗਰਸ ਸਰਕਾਰ ਸੀ, ਤਿੰਨ ਘੰਟੇ ਲਾਈਟ ਆਉਂਦੀ ਸੀ। ਜਦੋਂ ਨੂੰ ਬੰਦਾ ਖੇਤ ਜਾਂਦਾ ਸੀ ਰਾਤ ਨੂੰ, ਉਦੋਂ ਨੂੰ ਕਹਿੰਦੇ ਜੀ ਬਾਰੀ ਬਦਲ ਗਈ। ਅੱਜ ਤੁਸੀਂ ਦਿਨੇ ਜਾ ਕੇ ਕਦੋਂ ਵੀ ਲਾਈਟ ਚਲਾਓ, ਤੁਹਾਨੂੰ ਲਾਈਟ ਮਿਲੂਗੀ।
ਤਾਂ ਗਰੰਟੀਆਂ ਕਿਤੇ ਨਾ ਕਿਤੇ ਲੋਕਾਂ ਨੂੰ ਉਤਸ਼ਾਹਿਤ ਕਰਦੀਆਂ ਵੀ ਨਜ਼ਰ ਆ ਰਹੀਆਂ ਨੇ। ਤਾਂ ਕੋਡ ਆਫ ਕੰਡਕਟ ਨੂੰ ਕੁਝ ਕੁ ਸਮਾਂ ਰਹਿ ਗਿਆ, ਤਾਂ ਜਿਸ ਦੇ ਚੱਲਦਿਆਂ ਅੱਜ ਕਈ ਵੱਡੀ ਗਿਣਤੀ ਦੇ ਵਿੱਚ ਪਰਿਵਾਰ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਤਾਂ ਜਿਹੜੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਦੇ ਵੱਲੋਂ ਜਿਹੜਾ ਕੁਝ ਕੁ ਸਮੇਂ ਪਹਿਲਾਂ ਇੱਕ ਵੱਡਾ ਧਮਾਕਾ ਜਿਹੜਾ ਕੀਤਾ ਗਿਆ ਸੰਗਰੂਰ।